Mera SatGuru Nanak channel subscribe ਕਰਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਇਕੱਤੀ ਦਸੰਬਰ ਤੋਂ ਅਗਲੇ ਦਿਨ ਘਰ 'ਚ ਇਹ ਸੱਤ ਦਿਨ ਲਗਾਤਾਰ ਜੋਤ ਲਗਾ ਕੇ ਸਾਰਾ ਪਰਿਵਾਰ ਇਹ ਬੋਲਣਾ ਸ਼ੁਰੂ ਕਰ ਦਿਓ, ਫਿਰ ਵੇਖਿਆ ਜੇ ਚਮਤਕਾਰ। ਦੋ ਹਜ਼ਾਰ ਪੱਚੀ 'ਚ ਘਰ ਦੇ ਸਾਰੇ ਜੀਆਂ ਦੀ ਹਰ ਇੱਛਾ ਪੂਰੀ ਹੋਵੇਗੀ। ਆਪਾਂ ਇਸ ਵਿਸ਼ੇ ਤੇ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਕੱਤੀ ਦਸੰਬਰ ਜਿੱਦਣ ਹੋਣਾ ਹੈ, ਉਸ ਦਿਨ ਲਗਭਗ ਸਾਰੇ ਲੋਕ ਜਿਹੜੇ ਨੇ ਉਹ ਨਵੇਂ ਸਾਲ ਦੀ ਆਮਦ ਦੇ ਵਿੱਚ ਲੱਗ ਜਾਣਗੇ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਹਰ ਸਾਲ ਕਰਦੇ ਹੀ ਹੋ। ਔਰ ਇੱਕ ਬੇਨਤੀ ਮੈਂ ਨਾਲ ਇਹ ਵੀ ਕਰਦੇ ਹਾਂ ਕਿ ਹੁਣ ਫਤਿਹਗੜ੍ਹ ਸਾਹਿਬ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਉਹ ਚੱਲ ਰਿਹਾ ਹੈ। ਬੜੇ ਲੋਕ ਫੋਟੋਆਂ ਪਾ ਰਹੇ ਨੇ, ਸਟੇਟਸ ਪਾ ਰਹੇ ਨੇ। ਬੜੇ ਲੋਕਾਂ ਨੇ ਜਿਹੜਾ ਹੈ ਉਹ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਆਪੋ ਆਪਣੇ ਵਿਚਾਰ ਸਾਂਝੇ ਕਰਨੇ ਸ਼ੁਰੂ ਕੀਤੇ ਹੋਏ ਨੇ। ਕੋਈ ਸੋਸ਼ਲ ਮੀਡੀਆ ਤੇ ਲੱਗਿਆ ਹੋਇਆ ਮਾੜਾ ਮੋਟਾ, ਕੋਈ ਫੇਮਸ ਹੈ, ਕੋਈ ਕਹਿ ਰਿਹਾ ਮੈਂ ਫਤਿਹਗੜ੍ਹ ਸਾਹਿਬ ਜਾ ਰਿਹਾ ਜੀ, ਕੋਈ ਕਹਿੰਦਾ ਮੈਂ ਆ ਰਿਹਾ ਜੀ, ਕੋਈ ਕਹਿੰਦਾ ਮੈਂ ਚੱਲਿਆ ਜੀ, ਮੈਂ ਸੇਵਾ ਕੀਤੀ, ਆਹ ਕੀਤਾ, ਉਹ ਥੋੜ੍ਹਾ ਮੋਟਾ ਫੇਮ ਲੈਣ ਦੇ ਲਈ। ਇਹੀ ਲੋਕ ਤੁਹਾਨੂੰ ਅਠਾਈ, ਉਨੱਤੀ ਜਾਂ ਤੀਹ ਦਸੰਬਰ ਨੂੰ ਦੁਬਾਰਾ ਤੋਂ ਸਭ ਕੁਝ ਭੁੱਲ ਜਾਣਗੇ ਤੇ ਫਿਰ ਨਵੇਂ ਸਾਲ ਦੀ ਆਮਦ ਦੇ ਵਿੱਚ ਲੱਗ ਜਾਣਗੇ। ਮੈਂ ਕਹਿੰਦਾ ਵੀ ਪੁਰਾਣੇ ਨੂੰ ਭੁੱਲ ਕੇ ਨਵੇਂ ਦੀ ਜਿਹੜੀ ਹੈ ਇੱਕ ਵਕਤ ਦੇ ਵਿੱਚ ਐਡਜਸਟ ਹੋਣਾ ਗਲਤ ਗੱਲ ਨਹੀਂ, ਠੀਕ ਹੈ। ਪਰ ਅੱਜ ਕੁਝ ਲੋਕ ਵਿਊ ਲੈਣ ਦੇ ਚੱਕਰ ਦੇ ਵਿੱਚ, ਫੇਮ ਖੱਟਣ ਦੇ ਚੱਕਰ ਦੇ, ਮੈਂ ਫਤਿਹਗੜ੍ਹ ਸਾਹਿਬ ਗਿਆ, ਮੈਂ ਤਾਂ ਸੇਵਾ ਕੀਤੀ। ਮੈਂ ਕਿ ਜੇ ਤੂੰ ਸੇਵਾ ਕੀਤੀ ਹੈ, ਤੈਨੂੰ ਦੱਸਣ ਦੀ ਲੋੜ ਕੀ ਹੈ? ਉਹ ਸੇਵਾ ਤੂੰ ਆਪਣੇ ਵਾਸਤੇ ਕੀਤੀ ਹੈ, ਕਿਸੇ ਨੂੰ ਕੀ ਮਿਲ ਜਾਣਾ ਜੀ ਉਹ ਸੇਵਾ 'ਚ? ਦੂਜੀ ਗੱਲ, ਜੇ ਤੂੰ ਫਤਿਹਗੜ੍ਹ ਸਾਹਿਬ ਗਿਆ ਤੇ ਹੁਣ ਤੈਨੂੰ ਅਸੀਂ ਕਿਰਾਇਆ ਇਕੱਠਾ ਕਰਕੇ ਥੋੜ੍ਹਾ ਦੇਈਏ। ਸਾਰੀ ਗੱਲ ਹੈ ਨਾ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਜਿਹੜੇ ਲੋਕਾਂ ਨੇ ਕਦੇ ਗੁਰੂ ਦਾ ਨਾਮ ਲੈ ਕੇ ਨਹੀਂ ਵੇਖਿਆ ਤੇ ਅੱਜ ਉਹ ਸੋਚਦੇ ਨੇ ਵੀ ਚਾਰ ਸਟੇਟਸ ਪਾ ਕੇ ਅਸੀਂ ਜਿਹੜਾ ਹੈ ਪਤਾ ਨਹੀਂ ਕੀ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਪਤਾ ਨਹੀਂ ਕੀ ਨਿਵੇਕਲਾ ਹੀ ਕੰਮ ਕਰ ਰਹੇ ਹਾਂ। ਸਾਧ ਸੰਗਤ, ਚੰਗੇ ਸਟੇਟਸ ਲਾਉਣ ਨਾਲ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਨਹੀਂ ਮਿਲਣੀ। ਉਹਨਾਂ ਦੀ ਗੱਲ ਮੰਨ ਕੇ ਫਤਿਹਗੜ੍ਹ ਸਾਹਿਬ ਤਨ ਮਨੋ ਧਨ ਦੇ ਨਾਲ ਜਿਹੜਾ ਹੈ ਨਤਮਸਤਕ ਹੋ ਕੇ ਉੱਥੋਂ ਕੁਝ ਖੱਟ ਕੇ ਲਿਆਉਣ 'ਚ ਸੇਵਾ ਸਿਮਰਨ ਕਰਕੇ ਸੱਚੇ ਮਨੋਂ ਕਿਸੇ ਨੂੰ ਨਾ ਦੱਸ ਕੇ ਆਪ ਖੁਦ ਉਸ ਗੱਲ ਤੇ ਪਹਿਰਾ ਦੇ ਕੇ ਚੱਲਣ ਦੇ ਨਾਲ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਮਿਲਣੀ ਹੈ। ਔਰ ਮੈਂ ਇੱਕ ਬੇਨਤੀ ਹੋਰ ਕਰਦਾ ਪਿਆਰਿਓ, ਜਦੋਂ ਇਕੱਤੀ ਦਸੰਬਰ ਹੋਏਗਾ ਉਸ ਦਿਨ ਸਾਰੇ ਲੋਕਾਂ ਨੇ ਜਿਹੜਾ ਹੈ ਉਹ ਨਵੇਂ ਸਾਲ ਦੀ ਆਮਦ ਦੇ ਵਿੱਚ ਲੱਗ ਜਾਣਾ ਕਿ ਨਵਾਂ ਸਾਲ ਆ ਰਿਹਾ ਜੀ, welcome ਕਰੀਏ। ਕੋਈ ਕੇਕ ਕੱਟੇਗਾ, ਕੋਈ ਡੀਜੇ ਚਲਾਏਗਾ, ਕੋਈ ਭੰਗੜੇ ਪਾਏਗਾ, ਕੋਈ ਕੁਝ ਕਰੇਗਾ, ਕੋਈ ਕੁਝ ਕਰੇਗਾ। ਪਰ ਮੈਂ ਇੱਕ ਬੇਨਤੀ ਕਰ ਦੇਵਾਂ, ਸਾਧ ਸੰਗਤ, ਪੂਰਾ ਪਰਿਵਾਰ ਬੈਠ ਕੇ ਕਦੇ ਪੰਜ ਕੁ ਮਿੰਟ ਵਾਹਿਗੁਰੂ ਸਿਮਰਨ ਤੇ ਲਾਇਓ। ਗਿਆਰਾਂ ਪਚਵੰਜਾ ਤੋਂ ਸ਼ੁਰੂ ਹੋਇਓ, ਜਦੋਂ ਪੂਰੇ ਸਹੀ ਬਾਰਾਂ ਵੱਜਣਗੇ ਨਾ ਤੇ ਸਾਧ ਸੰਗਤ ਉਦੋਂ ਨਵੇਂ ਸਾਲ ਦੀ ਆਮਦ ਹੋਣੀ ਹੈ ਤੇ ਉਹ ਨਵਾਂ ਸਾਲ ਗੁਰੂ ਦੀ ਯਾਦ ਵਿੱਚ ਤੁਹਾਡਾ ਜਿਹੜਾ ਹੈ ਆਵੇ, ਉਹ ਨਵਾਂ ਸਾਲ ਗੁਰੂ ਦੀ ਯਾਦ ਵਿੱਚ ਜੁੜੇ ਤੇ ਤੁਸੀਂ ਗੁਰੂ ਦਾ ਸਿਮਰਨ ਕਰਦੇ ਹੋਵੋ ਤੇ ਨਵਾਂ ਸਾਲ ਉਦੋਂ ਚੜ੍ਹੇ, ਕੈਲੰਡਰ ਦੀ ਤਰੀਕ ਬਦਲੇ ਤੇ ਸਾਧ ਸੰਗਤ ਕਿੰਨਾ ਚੰਗਾ ਹੋਵੇਗਾ। ਉਹ ਨਵਾਂ ਸਾਲ ਸਾਰਾ ਸਾਲ ਮੰਨਿਆ ਜਾਂਦਾ ਨਾ ਵੀ ਜਿਹੜਾ ਨਵੇਂ ਸਾਲ ਵਾਲੇ ਦਿਨ ਕੰਮ ਕਰਦਾ ਸਾਰਾ ਸਾਲ ਉਹੀ ਹੋ ਜਾਂਦਾ। ਤੇ ਜੇ ਅਸੀਂ ਸੇਵਾ ਸਿਮਰਨ ਕਰਦੇ ਸਿਮਰਨ ਕਰਦੇ ਹੋਏ ਗੁਰੂ ਦਾ ਨਾਮ ਲੈਂਦੇ ਹੋਏ ਨਵਾਂ ਸਾਲ ਚੜ੍ਹਦਾ ਤੇ ਕਿੰਨਾ ਚੰਗਾ ਹੋਵੇ ਤੇ ਸਾਰਾ ਸਾਲ ਅਸੀਂ ਗੁਰੂ ਦਾ ਨਾਮ ਸਿਮਰਨ ਕਰਦੇ ਰਹੀਏ, ਗੁਰੂ ਸਾਡੇ ਤੇ ਕਿਰਪਾ ਕਰਦਾ ਰਹੇ, ਰਹਿਮਤ ਕਰਦਾ ਰਹੇ, ਕਿੰਨਾ ਚੰਗਾ ਹੋਊਗਾ। ਸੋਚੋ ਕਦਾ ਪਿਆਰਿਓ, ਜੇ ਜੋਤ ਜਗਾਉਣੀ ਹੈ ਨਾ ਘਰ ਦੇ ਵਿੱਚ, ਦੇਸੀ ਘਿਓ ਦੀ ਜੋਤ ਦੀ ਬਜਾਏ ਆਪਣੇ ਅੰਦਰ ਹਿਰਦੇ ਰੂਪ ਘਰ ਦੀ ਜੋਤ ਜਗਾਓ। ਸਤਿਗੁਰ ਕਹਿੰਦੇ ਨੇ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਕਰਕੇ ਕਹਿੰਦਾ ਵੀ ਤੂੰ ਜੋਤ ਸਰੂਪ ਖੁਦ ਹੈ, ਆਪਣੇ ਮੂਲ ਨੂੰ ਪਹਿਚਾਣ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਤਿਗੁਰ ਕਹਿੰਦੇ ਇਹੋ ਜਿਹਾ ਕੰਮ ਨਾ ਕਰੀ ਜਿਹਦੇ ਬਾਅਦ ਵਿੱਚ ਪਛਤਾਉਣਾ ਪਵੇ, ਇਹੋ ਜਿਹਾ ਕੰਮ ਕਰੀ ਜਿਹਨੂੰ ਕਰਕੇ ਤੂੰ ਬਾਅਦ ਵਿੱਚ ਭੁੱਲ ਜਾਏ ਤੇ ਤੈਨੂੰ ਉਸ ਕੰਮ ਦੇ ਨਤੀਜੇ ਜਿਹੜੇ ਨੇ ਚੰਗੇ ਮਿਲਣ, ਤੈਨੂੰ ਚੰਗਾ ਲੱਗੇ ਕਿ ਵਾਹ ਜੀ ਵਾਹ, ਵਾਕਈ ਕੋਈ ਕੰਮ ਕੀਤਾ ਸੀ ਜਿਹਦਾ ਅੱਜ ਮੈਨੂੰ ਮਿੱਠਾ ਫਲ ਮਿਲਿਆ ਹੈ। ਹਰ ਇੱਕ ਇੱਛਾ ਪੂਰੀ ਤਾਂ ਹੋਏਗੀ ਜਦੋਂ ਆਪਾਂ ਗੁਰੂ ਤੋਂ ਮੰਗਾਂਗੇ। ਸਤਿਗੁਰ ਕਹਿੰਦੇ ਨੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਸਤਿਗੁਰ ਨੇ ਇਹ ਵੀ ਕਿਹਾ ਕਿ ਭਲਿਆ ਉਹ ਸਤਿਗੁਰ, ਜਿਸ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੂੰ ਇਸ ਸੰਸਾਰ ਤੇ ਆਇਆ, ਜਿਹਦੀ ਕਿਰਪਾ ਦੇ ਨਾਲ ਤੂੰ ਸੋਹਣੇ ਪਦਾਰਥ ਛਕ ਰਿਹਾ ਹੈ, ਤਿਸ ਠਾਕੁਰ ਕੋ ਰਖ ਮਨ ਮਾਹੇ। ਗੁਰੂ ਅਰਜਨ ਦੇਵ ਜੀ ਕਹਿੰਦੇ ਉਸ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਚਿੱਤ ਚੇਤੇ ਰੱਖ ਤੇ ਯਾਦ ਰੱਖ, ਉਸੇ ਦੀ ਕਿਰਪਾ ਦੇ ਨਾਲ ਤੇਰਾ ਪਾਰ ਉਤਾਰਾ ਹੋਣਾ ਪਿਆਰਿਆ। ਉਹ ਸਾਰੀ ਕਿਰਪਾ ਉਸ ਪਰਮਾਤਮਾ ਨੇ ਹੀ ਕਰਨੀ ਹੈ, ਸਤਿਗੁਰ ਸੱਚੇ ਪਾਤਸ਼ਾਹ ਨੇ ਹੀ ਕਰਨੀ ਹੈ। ਇਹ ਸਾਰੀ ਗੱਲ ਤੈਨੂੰ ਫੇਰ ਸਮਝ ਪਏਗੀ ਜਦੋਂ ਤੂੰ ਉਸਦੇ ਦੱਸੇ ਹੋਏ ਮਾਰਗ ਤੇ ਤੁਰੇਂਗਾ। ਤੇ ਪਿਆਰਿਆ, ਗੁਰੂ ਸੱਚੇ ਪਾਤਸ਼ਾਹ ਦਾ ਸਿਮਰਨ ਕਰ, ਗੁਰਮੰਤਰ ਦਾ ਜਾਂ ਮੂਲ ਮੰਤਰ ਦਾ, ਇੱਕ ਜਪਜੀ ਸਾਹਿਬ ਦਾ ਭਾਵੇਂ ਪਾਠ ਕਰੀ, ਇਕੱਤੀ ਦਸੰਬਰ ਵਾਲੇ ਦਿਨ ਕਰਿਓ ਤੇ ਨਵੇਂ ਸਾਲ ਦੀ ਆਮਦ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਤੋਂ ਅਰਦਾਸ ਕਰਕੇ ਨਵੇਂ ਸਾਲ ਦੀ ਸ਼ੁਰੂਆਤ ਕਰਿਓ ਤੇ ਸਾਰਾ ਸਾਲ ਗੁਰੂ ਦੀ ਕਿਰਪਾ ਦੇ ਹੱਕਦਾਰ ਬਣੇ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।